ਤੋਂ ਕਦੇ ਉਸ ਪਾਰਟੀ ਤੋਂ, ਜਿਹੜਾ ਕਹਿੰਦਾ ਸੀਗਾ ਕਿ ਖਹਿਰਾ ਸਾਹਿਬ ਕਿੰਨੀ ਪਾਰਟੀ ਬਦਲ ਗਏ ਆ, ਅੱਜ ਮਸਲ ਪਾਵਰ ਤੇ ਮਨੀ ਪਾਵਰ ਤੇ ਲੋਕਾਂ ਨੂੰ ਕਿਸੇ ਨੂੰ ਅਹੁਦੇ ਦਾ, ਕਿਸੇ ਨੂੰ ਲਾਲਚ ਦਾ ਕੋਈ ਝਾਂਸਾ ਦੇ ਕੇ ਬੰਦੇ ਜੋੜ ਰਹੇ। ਮਗਰ ਵੋਟਾਂ ਕਿਹਨੇ ਪਾਉਣੀਆਂ? ਲੋਕ ਵੋਟਾਂ ਪਾਉਣੀਆਂ ਲੋਕਾਂ ਨੇ, ਮਜ਼ਬੂਤ ਇਰਾਦੇ ਵਾਲਿਆਂ ਨੇ। ਕਮਜ਼ੋਰਾਂ ਨੇ ਨਹੀਂ ਕਦੇ ਫੈਸਲਾ ਕਰਨਾ। ਕਮਜ਼ੋਰ ਸਰਕਾਰ ਦੇ ਉਲਟ ਨਹੀਂ ਲੜਦੇ, ਉਹ ਸਰਕਾਰ ਦੇ ਅੱਗੇ ਲੰਮੇ ਪੈਂਦੇ। ਇਸ ਲਈ ਲੋਕਾਂ ਨੇ ਮਨ ਬਣਾ ਲਿਆ ਕਿ ਢਾਈ ਸਾਲ ਦਾ ਸੰਤਾਪ, ਇੱਕ ਵੀ ਗਰੰਟੀ ਜਿਹੜੀਆਂ ਵਾਅਦੇ ਕੀਤੇ ਸਨ ਹਜ਼ਾਰ ਹਜ਼ਾਰ ਬੀਬੀਆਂ ਵਾਲੇ, ਮੁਲਾਜ਼ਮ ਵਾਲੇ, ਨੌਕਰੀ ਵਾਲੇ, ਐਮਐਸਪੀ ਵਾਲੇ, ਗਰਦੌਰੀਆਂ ਜਿਹੜੇ ਕਹਿੰਦੇ ਸਨ ਕਿ ਮੁਆਵਜ਼ਾ ਜੇ ਕੋਈ ਨੁਕਸਾਨ ਹੋਇਆ ਗਰਦੌਰੀ ਮਗਰੋਂ ਹੋਊ ਤੇ ਪੈਸੇ ਪਹਿਲਾਂ ਮਿਲਣਗੇ। ਇੰਡਸਟਰੀ ਨੂੰ ਜੋ ਵਾਅਦੇ ਸਨ, ਚਾਹੇ ਉਹ ਬਟਾਲੇ ਦੀ ਹੈ, ਚਾਹੇ ਉਹ ਪਠਾਨਕੋਟ ਦੀ ਹੈ, ਚਾਹੇ ਉਹ ਕੰਡਿਆਲੀ ਤਾਰ ਤੋਂ ਪਾਰ ਵਾਲੇ ਕਿਸਾਨ ਨੇ ਜਾਂ ਖੇਤ ਮਜ਼ਦੂਰ ਹੈ, ਕਰਜ਼ਾ ਮਾਫੀ ਹੋਈ ਨਹੀਂ, ਨੌਕਰੀ ਪੱਕੀ ਹੋਈ ਨਹੀਂ, ਲਾਅ ਐਂਡ ਆਰਡਰ ਕੋਲੈਪਸ ਹੈ। ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਦੇ ਬ੍ਰੌਡ ਡੇਲਾਈਟ ਮਰਡਰ, ਲਾਰੈਂਸ ਬਿਸ਼ਨੋਈ ਦੀ ਜੇਲ੍ਹਾਂ ਚੋਂ ਇੰਟਰਵਿਊ, ਔਰ ਹਰ ਮੈਟਰ 'ਚ ਹਾਈ ਕੋਰਟ ਨੇ ਹੋਮ ਮਿਨਿਸਟਰ ਦੀ ਖਿਚਾਈ ਕੀਤੀ। ਸੋ ਜਿਹੜਾ ਹੋਮ ਮਿਨਿਸਟਰ ਅੱਜ ਐਡਾ ਲਾਚਾਰ ਹੈ, ਐਡਾ ਫੇਲ ਹੈ, ਉਸ ਹੋਮ ਮਿਨਿਸਟਰ ਨੂੰ ਜਿਹੜਾ ਸੇਫਟੀ ਐਂਡ ਸਿਕਿਉਰਿਟੀ ਨਹੀਂ ਦੇ ਸਕਦਾ, ਜਿਹਦਾ ਦਿਨ ਦਾ ਗਠਬੰਧਨ ਕਾਂਗਰਸ ਨਾਲ ਹੈ ਤੇ ਰਾਤ ਦਾ ਆਪ ਨਾਲ ਹੈ, ਉਹਨੂੰ ਲੋਕ ਕਿਉਂ ਮੂੰਹ ਲਾਉਣਗੇ?
ਸਰ, ਇੱਕ ਭਾਜਪਾ ਦੀ ਮਨਸ਼ਾ ਦੱਸੀ ਤੁਸੀਂ, ਉਹ ਦੱਸ ਦਿਓ ਕੀ ਹੈ।
ਦੇਖੋ, ਭਾਜਪਾ ਸਾਨੂੰ ਸਭ ਨੂੰ ਪਤਾ ਹੈ ਕਿ ਅੱਜ ਜਿੰਨੀਆਂ ਕਨਸਟੀਟਿਊਸ਼ਨਲ ਅਦਾਰੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਭਾਜਪਾ ਆਪਣੇ ਬਲਬੂਤੇ ਤੇ ਇਨਫਲੂਐਂਸ ਕਰਨਾ ਚਾਹੁੰਦੀ। ਔਰ ਇਹ ਮੈਂ ਜੰਮੂ ਕਸ਼ਮੀਰ ਦੀ ਅਨੰਤਨਾਗ ਦੀ ਇਲੈਕਸ਼ਨ 'ਚ ਵੀ ਵੇਖਿਆ, ਉਮਰ ਅਬਦੁੱਲਾ ਸਾਹਿਬ after all elected chief minister ਰਹੇ ਆ, ਉਹਨਾਂ ਉੱਥੇ ਵੀ ਭਾਜਪਾ ਨੇ ਮੈਮੋਰੈਂਡਮ ਦੇਣੇ ਸ਼ੁਰੂ ਹੋਏ ਤੇ ਅਨੰਤਨਾਗ ਦੀ ਇਲੈਕਸ਼ਨ ਗਾਂਹ ਪਾਤੀ। ਮੇਰਾ ਵੀ ਇਹ ਮੰਨਣਾ ਹੈ ਕਿ ਜਿਹੜਾ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ, ਇੰਡੀਆ ਦੇ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਇਹ ਮੈਮੋਰੈਂਡਮ ਦੇ ਰਹੇ ਆ, ਇਹ ਦੋ ਗੱਲਾਂ ਦਰਸਾਉਂਦੀਆਂ ਨੇ। ਇੱਕ ਤਾਂ ਮੈਦਾਨ ਚੋਂ ਭਾਜਪਾ ਭੱਜਣ ਦੀ ਤਿਆਰੀ 'ਚ ਹੈ ਔਰ ਦੂਜਾ ਭਾਜਪਾ ਇਹ ਚਾਹੁੰਦੀ ਹੈ ਕਿ ਜਾਂ ਇਲੈਕਸ਼ਨ ਪੋਸਟਪੋਨ ਹੋਵੇ, ਇੱਥੇ ਇੱਥੇ ਇੰਨੀ ਪੈਰਾਮਿਲਟਰੀ ਫੋਰਸ ਲੱਗ ਜੇ ਕਿ ਜੇ ਤਿੰਨ ਕਰੋੜ ਆਬਾਦੀ ਆ ਤੇ ਹਰ ਬੰਦੇ ਤੇ ਇੱਕ ਇੱਕ ਪੁਲਿਸ ਵਾਲਾ ਲੱਗ ਜੇ, ਜਿਹੜਾ ਕੋਈ ਛੇਤੀ ਕਿਤੇ ਕੋਈ ਜੰਮੂ ਕਸ਼ਮੀਰ ਵਾਲੇ।